ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਸੋਈ ਸੜੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੇ ਪੰਦ ਜਲੰਦੜੀ, ਮੇਰਾ ਅੰਦਰ ਠੰਡਾ। ਗੁਰ ਦਰਸ਼ਨ ਦੇਖ ਨਿਹਾਲੀ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ। ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ। ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ ਸਾਹਿਬੇ ਕਮਾਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਬਾਣੀ ਕੇ ਬੋਹਤ, ਨਾਮ ਕੇ ਜਹਾਜ਼, ਹਲਤ ਪਲਤ ਕੇ ਰਖਿਅਕ, ਲੋਕ ਪਰਲੋਕ ਕੇ ਸਹਾਇਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੇ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਜੋ ਸਰਵਣ ਕੀਤੇ ਹਨ, ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਸਰਵਣ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰੇ ਧੰਨਤਾ ਦੇ ਯੋਗ ਹੋ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਹੋ, ਸੋ ਲਾਹੇ ਪ੍ਰਾਪਤ ਕਰ ਰਹੇ ਹੋ। ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਣੀ ਸਿੱਖ ਪੜਤੇ ਆ। ਭਾਈ ਸਭ ਤੋਂ ਉੱਤਮ ਕਰਮ ਹੈ ਉਹਨਾਂ ਗੁਰਸਿੱਖਾਂ ਦੇ ਜਿਹੜੇ ਗੁਰੂ ਦੇ ਪਿਆਰੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਹਾਜ਼ਰੀਆਂ ਲਗਾਉਂਦੇ ਆ। ਸੋ ਆਪ ਸਿੱਖ ਸੰਗਤਾਂ ਭਾਈ ਧੰਨਤਾ ਦੇ ਯੋਗ ਹੋ, ਜਿਹੜੀ ਸਿੱਖ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ, ਆਓ ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ, ਮਨ ਬਿਰਤੀਆਂ ਨੂੰ ਕਰ ਗਏ ਇਕਾਗਰ, ਪਹੁੰਚ ਗਏ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ। ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦਸ਼ਮੇਸ਼ ਪਿਤਾ ਜੀ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ। ਅਨੇਕਾਂ ਸਿੱਖ ਸੰਗਤਾਂ ਨੂੰ ਤਾਰਦੇ ਹੋਏ ਸਤਿਗੁਰੂ ਜੀ ਖੁਸ਼ੀਆਂ ਬਖਸ਼ਿਸ਼ ਕਰ ਰਹੇ।
ਸਭ ਤੋਂ ਵੱਧ ਸਮਾਂ ਸਤਿਗੁਰਾਂ ਨੇ ਆਨੰਦਪੁਰ ਸਾਹਿਬ ਦਾ ਜਦੋਂ ਕਿਲ੍ਹਾ ਛੱਡਿਆ, ਉਦੋਂ ਤੋਂ ਇੱਥੇ ਸਤਿਗੁਰਾਂ ਨੇ ਸਭ ਤੋਂ ਵੱਧ ਸਮਾਂ ਬਿਰਾਜਣਾ ਕੀਤਾ ਹੈ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕੱਲ੍ਹ ਦੇ ਪਾਵਨ ਇਤਿਹਾਸ ਦੇ ਵਿੱਚ ਸਿੱਖਾਂ ਦੀ ਇਮਤਿਹਾਨ ਪਾ ਕੇ ਪਰਖ ਕੀਤੀ, ਕਿੰਨੇ ਕੁ ਸਿੱਖ ਆ ਜਿਹੜੇ ਜਿਨ੍ਹਾਂ ਦੇ ਕੋਲ ਸਬਰ ਤੇ ਸੰਤੋਖ ਹੈ, ਕਿੰਨੇ ਕੁ ਸਿੱਖ ਆ ਕਿ ਜਿਨ੍ਹਾਂ ਦੇ ਕੋਲ ਸਬਰ ਸੰਤੋਖ ਨਹੀਂ ਹੈ। ਪਰ ਪਾਤਸ਼ਾਹ ਜੀ ਨੇ ਇੱਕੋ ਹੀ ਬਚਨ ਆਖਿਆ ਸੀ, ਭਾਈ ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਭਾਈ ਪਰਮਾਤਮਾ ਦੇ ਨਾਮ ਦਾ ਬੀਜ ਬੀਜਣਾ ਗਾ, ਤੇ ਜਦੋਂ ਤੁਸੀਂ ਨਾਮ ਦਾ ਬੀਜ ਬੀਜੋਗੇ ਤਨ ਰੂਪੀ ਸਰੀਰ ਰੂਪੀ ਧਰਤੀ ਦੇ ਵਿੱਚ, ਤਾਂ ਫਿਰ ਸਤਿਗੁਰੂ ਜੀ ਆਪ ਹੀ ਕਿਰਪਾ ਕਰ ਦੇਣਗੇ, ਸਬਰ ਤੇ ਸੰਤੋਖ ਆਪਣੇ ਆਪ ਹੀ ਪੈਦਾ ਹੋ ਜਾਵੇਗਾ। ਸਬਰ ਤੇ ਸੰਤੋਖ ਪ੍ਰਮਾਤਮਾ ਦੇ ਨਾਮ ਦੇ ਨਾਲ ਪੈਦਾ ਹੁੰਦਾ ਹੈ। ਜਦੋਂ ਵਾਹਿਗੁਰੂ ਦਾ ਨਾਮ ਤੁਹਾਡੇ ਅੰਦਰ ਟਿਕ ਗਿਆ ਤੇ ਗੁਰੂ ਦੀ ਕਿਰਪਾ ਵਰਤ ਜਾਵੇਗੀ। ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਸਿੰਘਾਸਨ ਤੇ ਬਿਰਾਜਮਾਨ ਨੇ, ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸ਼ਾਮਾਂ ਦਾ ਦੀਵਾਨ ਸਜਾਇਆ। ਦੀਵਾਨਾਂ ਦੀ ਸਮਾਪਤੀ ਹੋਈ। ਹੁਣ ਸਮਾਪਤੀ ਤੋਂ ਉਪਰੰਤ ਸਤਿਗੁਰੂ ਪਾਤਸ਼ਾਹ ਜੀ ਵਿਸ਼ਰਾਮ ਕਰਦੇ ਆ। ਹੁਣ ਜਦੋਂ ਸਤਿਗੁਰੂ ਜੀ ਵਿਸ਼ਰਾਮ ਕਰਦੇ ਆ ਤਾਂ ਹੁਣ ਉੱਥੇ ਜਿਹੜੇ ਪੰਜ ਪਹਿਰੇਦਾਰ ਹੈਗੇ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈ ਕਿ ਸਤਿਗੁਰਾਂ ਦੇ ਕੋਲ ਪਹਿਰੇਦਾਰਾਂ ਦੀ ਰਾਤ ਨੂੰ ਜਦੋਂ ਸਤਿਗੁਰੂ ਜੀ ਵਿਸ਼ਰਾਮ ਕਰਦੇ ਤਾਂ ਹੁਣ ਇੱਥੇ ਕੀ ਹੋਇਆ, ਇੱਕ ਨਾਟਕ ਮੰਡਲੀ ਆਈ ਹੈ, ਨਾਟਕ ਖੇਡਣ ਵਾਲੇ, ਡਰਾਮਾ ਕਰਨ ਵਾਲੇ। ਉਸ ਨਾਟਕ ਮੰਡਲੀ ਨੂੰ ਦੇਖਣ ਦੇ ਵਾਸਤੇ ਬਹੁਤ ਉਤਸ਼ਾਹ ਹੁੰਦਾ ਸੀ ਉਹਨਾਂ ਵੇਲਿਆਂ ਦੇ ਵਿੱਚ। ਹੁਣ ਤਾਂ ਉਹ ਗੱਲਾਂ ਹੈ ਨਹੀਂ।
ਤਾਂ ਹੁਣ ਗੁਰੂ ਪਿਆਰਿਓ, ਜਦੋਂ ਨਾਟਕ ਮੰਡਲੀ ਦਾ ਨਾਮ ਸੁਣਿਆ ਸਭ ਨੇ, ਉਤਸ਼ਾਹ ਪੈਦਾ ਹੋਇਆ ਵੀ ਜ਼ਰੂਰ ਦੇਖ ਕੇ ਆਵਾਂਗੇ। ਤਾਂ ਹੁਣ ਪੰਜ ਸਿੰਘਾਂ ਦੀ ਜਿਨ੍ਹਾਂ ਦੀ ਡਿਊਟੀ ਲੱਗੀ ਵੀ ਹੈ ਸਤਿਗੁਰਾਂ ਦੇ ਕੋਲ ਪਹਿਰੇ ਦੀ, ਤੇ ਉਹਨਾਂ ਦੇ ਮਨ ਦੇ ਵਿੱਚ ਵੀ ਸੰਕਲਪ ਪੈਦਾ ਹੋ ਗਿਆ ਵੀ ਮਨਾ ਕਿਉਂ ਨਾ ਹੋਵੇ ਆਪਾਂ ਵੀ ਜਾ ਕੇ ਦੇਖ ਆਉਂਦੇ। ਅੱਜ ਆਪਾਂ ਸਤਿਗੁਰਾਂ ਨੂੰ ਕਹਿ ਦਿੰਦੇ, ਪਾਤਸ਼ਾਹ ਜੀ ਉਹ ਅਸੀਂ ਉੱਥੇ ਜਾਣਾ ਗਾ ਨਾਟਕ ਮੰਡਲੀ ਦੇ ਵਿੱਚ, ਤਾਂ ਸਾਨੂੰ ਛੁੱਟੀ ਬਖਸ਼ੋ। ਸਤਿਗੁਰੂ ਜੀ ਆਪਾਂ ਨੂੰ ਛੁੱਟੀ ਦੇ ਦਿੰਦੇ। ਤਰ੍ਹਾਂ ਤਰ੍ਹਾਂ ਦੇ ਖਿਆਲ ਮਨ ਦੇ ਵਿੱਚ ਆਉਂਦੇ ਆ ਗੁਰਸਿੱਖਾਂ ਦੇ, ਤੇ ਤਰ੍ਹਾਂ ਤਰ੍ਹਾਂ ਦੀਆਂ ਬਾਤਾਂ ਮਨ ਦੇ ਵਿੱਚ ਆਉਂਦੀਆਂ ਜਦੋਂ, ਤੇ ਇੱਕ ਦੂਜੇ ਦੇ ਨਾਲ ਵਿਚਾਰ ਵੀ ਕਰਦੇ ਆ। ਪਰ ਸਤਿਗੁਰੂ ਜੀ ਆਰਾਮ ਫਰਮਾ ਰਹੇ ਆ। ਤਾਂ ਹੁਣ ਜਦੋਂ ਸਤਿਗੁਰੂ ਜੀ ਆਰਾਮ ਕਰੀ ਜਾਂਦੇ ਆ, ਕੁਝ ਕੁ ਸਮਾਂ ਲੰਘਿਆ, ਇੱਕ ਪਹਿਰ ਲੰਘਿਆ, ਕਾਫੀ ਹਨੇਰਾ ਹੋ ਗਿਆ। ਤਾਂ ਹੁਣ ਪੰਜੇ ਜਾਣੇ ਕਹਿੰਦੇ ਵੀ ਆਪਾਂ ਚੱਲਦੇ ਆ ਨਾਟਕ ਦੇਖਣ ਦੇ ਵਾਸਤੇ। ਹੁਣ ਪੰਜਾਂ ਦੇ ਵਿੱਚੋਂ ਫਿਰ ਦੋ ਚਾਰ ਦੋ ਕਹਿੰਦੇ ਨਹੀਂ, ਇਹ ਨਹੀਂ ਹੋ ਸਕਦਾ, ਸਤਿਗੁਰੂ ਜੀ ਜਾਗ ਪੈਣਗੇ। ਜੇ ਸਤਿਗੁਰੂ ਜੀ ਜਾਗ ਪਏ ਤਾਂ ਫਿਰ ਸਤਿਗੁਰੂ ਜੀ ਸਾਨੂੰ ਝਿੜਕਣਗੇ, ਸਾਨੂੰ ਨਹੀਂ ਜਾਣਾ ਚਾਹੀਦਾ। ਫੇਰ ਰੁਕ ਜਾਂਦੇ ਆ, ਫੇਰ ਤਿਆਰੀ ਖਿੱਚਦੇ ਆ, ਫੇਰ ਰੁਕ ਜਾਂਦੇ ਆ। ਐਦਾਂ ਕਰਦੇ ਕਰਦੇ ਉਹਨਾਂ ਦੇ ਵਿੱਚੋਂ ਤਿੰਨ ਜਾਣੇ ਜਿਹੜੇ ਸਨ ਉਹ ਚਲੇ ਗਏ। ਆਖਦੇ ਆ, ਕਹਿੰਦੇ ਦੇਖੀ ਜਾਵੇਗਾ ਕਿਆ ਬਣੇਗਾ, ਸਤਿਗੁਰੂ ਜੀ ਤਾਂ ਸੁੱਤੇ ਪਏ ਹੈਗੇ, ਆਰਾਮ ਕਰਦੇ ਆ, ਜਦ ਤੱਕ ਸਤਿਗੁਰਾਂ ਨੇ ਜਾਗਣਾਗਾ ਜਦ ਤੱਕ ਮੁੜ ਆਵਾਂਗੇ। ਤਾਂ ਜਦੋਂ ਐਦਾਂ ਮਤਲਬ ਮਨ ਦੇ ਵਿੱਚ ਵਿਚਾਰ ਕਰਕੇ ਚਲੇ ਗਏ, ਦੋ ਸਿੰਘ ਰਹਿ ਗਏ। ਤਾਂ ਹੁਣ ਜਦੋਂ ਦੋ ਸਿੰਘ ਰਹਿ ਗਏ ਸਤਿਗੁਰਾਂ ਦੇ ਕੋਲ, ਹੁਣ ਉਹਨਾਂ ਦਾ ਵੀ ਮਨ ਦਾ ਸੰਕਲਪ ਸੀਗਾ ਵੀ ਅਸੀਂ ਵੀ ਨਾਟਕ ਮੰਡਲੀ ਦੇ ਵਿੱਚ ਜਾਣਾ। ਅੰਦਰੋਂ ਉਤਸ਼ਾਹ ਸੀਗਾ।
ਹੁਣ ਮਨ ਦੇ ਵਿੱਚ ਕੀ ਸੋਚਦੇ ਆ? ਮਨਾ ਆਪਾਂ ਐਵੇਂ ਡਰੀ ਗਏ, ਲਓ ਚਲੇ ਗਏ, ਸਤਿਗੁਰੂ ਜੀ ਤਾਂ ਹਜੇ ਤੱਕ ਨਹੀਂ ਜਾਗੇ, ਉਹ ਉੱਥੇ ਦੇਖੀ ਜਾਂਦੇ ਹੋਣਗੇ ਨਾਟਕ। ਹੁਣ ਦੇਖੋ, ਉਹ ਤਨ ਕਰਕੇ ਤਾਂ ਸਤਿਗੁਰਾਂ ਦੇ ਕੋਲ ਹੈ, ਸਰੀਰ ਉਹਨਾਂ ਦਾ ਸਤਿਗੁਰਾਂ ਦੇ ਕੋਲ ਹੈ, ਤੇ ਮਨ ਹੈ ਜਿਹੜਾ ਉਹ ਨਾਟਕ ਮੰਡਲੀ ਦੇ ਵਿੱਚ ਫਿਰਦਾ ਉਹਨਾਂ ਦੇ ਵਿੱਚ, ਬਲਕਿ ਨਾਟਕ ਦੇ ਵਿੱਚ ਵੀ ਧਿਆਨ ਨਹੀਂ, ਉਹਨਾਂ ਦੇ ਵੱਲ ਧਿਆਨ ਆਗਾ ਵੀ ਉਹ ਦੇਖ ਰਹੇ ਹੋਣਗੇ। ਅੱਛਾ, ਉਹਨਾਂ ਦਾ ਜਿਹੜਾ ਧਿਆਨ ਸੀਗਾ ਸਰੀਰ ਕਰਕੇ ਨਾਟਕ ਦੇ ਵਿੱਚ ਬੈਠੇ ਆ ਮੰਡਲੀ ਦੇ ਵਿੱਚ, ਤੇ ਮਨ ਉਹ ਸਤਿਗੁਰਾਂ ਦੇ ਕੋਲ ਹੈ ਵੀ ਸ਼ਾਇਦ ਜੇ ਸਤਿਗੁਰੂ ਪਾਤਸ਼ਾਹ ਜੀ ਜਾਗ ਨਾ ਪੈਣ, ਅਸੀਂ ਚੰਗਾ ਨਹੀਂ ਕੀਤਾ। ਨਾਲੇ ਤਾਂ ਉੱਥੋਂ ਤੁਰਨ ਨੂੰ ਚਿੱਤ ਨਹੀਂ ਕਰਦਾ, ਨਾਲੇ ਫਿਰ ਮਨ ਵੀ ਸਤਿਗੁਰਾਂ ਦੇ ਚਰਨਾਂ 'ਚ ਲੱਗਿਆ ਹੋਇਆ, ਡਰ ਵੀ ਹੈ, ਭੈ ਵੀ ਹੈ ਵੀ ਸਤਿਗੁਰੂ ਜੀ ਝਿੜਕਣਗੇ ਜੇ ਜਾਗ ਪਏ ਤਾਂ ਅਸੀਂ ਚੰਗਾ ਨਹੀਂ ਕੀਤਾ। ਆਪਣੇ ਆਪ ਨੂੰ ਲਾਹਨਤ ਵੀ ਪਾ ਰਹੇ ਵੀ ਸਤਿਗੁਰਾਂ ਦੇ ਨਾਲ ਅਸੀਂ ਧੋਖਾ ਕੀਤਾ, ਚੰਗਾ ਨਹੀਂ ਕੀਤਾ। ਤੇ ਜਿਹੜੇ ਉੱਥੇ ਸਤਿਗੁਰਾਂ ਦੇ ਕੋਲ ਬੈਠੇ ਉਹ ਕਹਿੰਦੇ ਲੈ ਕੁਛ ਨਹੀਂ ਸੀ ਹੁੰਦਾ, ਜਦੋਂ ਨੂੰ ਸਤਿਗੁਰਾਂ ਨੇ ਜਾਗਣਾ ਉਦੋਂ ਨੂੰ ਉਹਨਾਂ ਨੇ ਮੁੜ ਆਉਣਾ ਹੈ ਤੇ ਵਧੀਆ ਉੱਥੇ ਆਨੰਦ ਲੈ ਆਉਣਗੇ। ਪਰ ਉਹਨਾਂ ਨੂੰ ਇਹ ਨਹੀਂ ਨਾ ਪਤਾ ਵੀ ਆਨੰਦ ਜਿੱਥੇ ਹੈਗਾ ਗਾ, ਜਿੱਥੇ ਉਹ ਬੈਠੇ ਆ ਉੱਥੇ ਆਨੰਦ ਹੈ, ਨਾਟਕ ਮੰਡਲੀ ਦੇ ਵਿੱਚ ਆਨੰਦ ਨਹੀਂ ਹੈ। ਪਰ ਉਹਨਾਂ ਦਾ ਮਨ ਦਾ ਭੁਲੇਖਾ ਹੈ। ਇਵੇਂ ਜਿਵੇਂ ਅਸੀਂ ਵੀ ਭਾਈ ਬੈਠੇ, ਅਸੀਂ ਕਈ ਵਾਰ ਇੱਥੇ ਹੁੰਨੇ ਆ ਦਰਬਾਰ ਸਾਹਿਬ ਦੇ ਵਿੱਚ, ਧਿਆਨ ਸਾਡਾ ਕੰਮਾਂ ਕਾਰਾਂ 'ਚ ਹੁੰਦਾ ਹੈਗਾ, ਕਿਤੇ ਹੋਰ ਹੁੰਦਾ ਹੈਗਾ, ਤੇ ਹਾਜ਼ਰੀ ਸਾਡੀ ਲੱਗਦੀ ਕੋਈ ਨਹੀਂ। ਸਾਡੀ ਹਾਜ਼ਰੀ ਲੱਗਦੀ ਹੈ, ਸਾਡੇ ਕੰਮਾਂ ਕਾਰਾਂ 'ਚ ਹਾਜ਼ਰੀ ਲੱਗ ਜਾਂਦੀ ਹੈ, ਪਰ ਗੁਰੂ ਦੇ ਚਰਨਾਂ 'ਚ ਨਹੀਂ ਲੱਗਦੀ। ਤੇ ਕਈ ਵਾਰ ਅਸੀਂ ਘਰੇ ਬੈਠੇ ਹੁੰਨੇ ਆ ਕਿ ਧਿਆਨ ਸਾਡਾ ਇੱਥੇ ਹੁੰਦਾ ਗਾ, ਤਾਂ ਸਾਡੀ ਹਾਜ਼ਰੀ ਘਰੇ ਬੈਠਿਆਂ ਦੀ ਲੱਗ ਜਾਂਦੀ। ਫਿਰ ਪਾਤਸ਼ਾਹ ਜੀ ਕਹਿੰਦੇ ਘਰ ਬੈਠੇ ਗੁਰੂ ਧਿਆਇਓ, ਘਰੇ ਬੈਠੇ ਹੀ ਗੁਰੂ ਨੂੰ ਧਿਆਉਣੇ ਆ ਕਿ ਗੁਰੂ ਦੇ ਚਰਨਾਂ 'ਚ ਚਿੱਤ ਜੋੜਦੇ ਆ ਤੇ ਘਰੇ ਬੈਠਿਆਂ ਦੀ ਹਾਜ਼ਰੀ ਲੱਗ ਜਾਂਦੀ ਹੈ। ਤੇ ਕਈ ਵਾਰ ਆਪਾਂ ਚੱਲ ਕੇ ਵੀ ਇੱਥੇ ਆ ਜਾਂਦੇ ਹਾਂ, ਸਾਡਾ ਸਰੀਰ ਹੀ ਇਕੱਲਾ ਬੈਠਾ ਹੁੰਦਾ ਇੱਥੇ ਤੇ ਮਨ ਤਾਂ ਸਾਡਾ ਕਿਤੇ ਹੋਰ ਹੀ ਤੁਰਿਆ ਫਿਰਦਾ। ਸੁਲਤਾਨਪੁਰ ਲੋਧੀ ਸਤਿਗੁਰਾਂ ਨੇ ਆਖਿਆ ਸੀ, ਕਹਿੰਦੇ ਭਾਈ ਨਮਾਜ਼ ਕਿਹਦੇ ਨਾਲ ਪੜ੍ਹੀਏ? ਤੁਸੀਂ ਤਾਂ ਭਾਈ ਕਾਬਲ ਕੰਧਾਰ ਦੇ ਵਿੱਚੋਂ ਘੋੜੇ ਖਰੀਦਦੇ ਫਿਰਦੇ ਹੋ, ਘੋੜੀ ਸੂਈ ਆ ਤੇ ਬਸੇਰਾ ਨਾ ਡਿੱਗ ਪਵੇ ਟੋਏ ਦੇ ਵਿੱਚ, ਧਿਆਨ ਤਾਂ ਤੁਹਾਡਾ ਉੱਥੇ ਹੈ। ਤੇ ਨਮਾਜ਼ ਤਾਂ ਅਸੀਂ ਫੇਰ ਹੀ ਪੜ੍ਹਾਂਗੇ ਤੁਹਾਡੇ ਨਾਲ ਜੇਕਰ ਤੁਹਾਡਾ ਨਮਾਜ਼ ਪੜ੍ਹਨ ਦੇ ਵਿੱਚ ਧਿਆਨ ਹੋਵੇ।
ਜੇ ਤੁਹਾਡਾ ਅੱਲਾ ਖੁਦਾ ਦੇ ਚਰਨਾਂ ਦੇ ਵਿੱਚ ਚਿੱਤ ਜੁੜਿਆ ਹੋਵੇ, ਚਿੱਤ ਤਾਂ ਤੁਹਾਡਾ ਹੋਰ ਪਾਸੇ ਜੁੜਿਆ ਹੋਇਆ ਹੈ। ਹਾਂ ਪਾਤਸ਼ਾਹ ਜੀ, ਇਹ ਤਾਂ ਗੱਲ ਸਹੀ ਹੈ। ਪਾਤਸ਼ਾਹ ਜੀ ਕਹਿੰਦੇ, ਭਾਈ ਨਮਾਜ਼ ਪੜ੍ਹਾਂਗੇ, ਅਸੀਂ ਸਭ ਦੇ ਸਾਂਝੇ ਪੀਰ ਹੈ, ਪਰ ਨਮਾਜ਼ ਉਦੋਂ ਪੜ੍ਹਾਂਗੇ ਜਦੋਂ ਤੁਹਾਡਾ ਚਿੱਤ ਅੱਲਾ ਖੁਦਾ ਦੇ ਚਰਨਾਂ ਦੇ ਵਿੱਚ ਜੁੜਿਆ ਹੋਵੇਗਾ। ਤਾਂ ਹੁਣ ਗੁਰੂ ਪਿਆਰਿਓ, ਸਾਡੀ ਹਾਜ਼ਰੀ ਤਾਂ ਲੱਗੇਗੀ ਜੇ ਸਾਡਾ ਚਿੱਤ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜੁੜਿਆ ਹੋਵੇਗਾ। ਤੇ ਜੇ ਸਾਡਾ ਚਿੱਤ ਹੀ ਨਹੀਂ ਜੁੜਿਆ ਹੋਇਆ, ਫਿਰ ਗੁਰੂ ਪਿਆਰਿਓ ਸਰੀਰ ਕਰਕੇ ਬੈਠ ਗਏ। ਸਰੀਰ ਕਰਕੇ ਆਪਾਂ ਹਾਜ਼ਰ ਆ, ਪਰ ਮਨ ਕਰਕੇ ਹਾਜ਼ਰ ਨਹੀਂ। ਇੱਥੇ ਸਤਿਗੁਰਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ ਵੀ ਭਾਈ ਜੇ ਅਸੀਂ ਰੱਬ ਦੇ ਘਰ ਆਉਣੇ ਆ, ਚਾਹੇ ਕਿਤੇ ਵੀ ਹੈ, ਮੰਦਰ, ਮਸਜਿਦ, ਗੁਰੂ ਘਰ, ਕਿਤੇ ਵੀ ਜਾਂਦੇ ਆ ਰੱਬ ਦੇ ਘਰ, ਕੋਈ ਵੀ ਆਪੋ ਆਪਣੇ ਧਰਮਾਂ ਦੇ ਮੁਤਾਬਕ ਹਿੰਦੂ ਮੰਦਰ ਜਾਂਦਾ ਗਾ, ਮੁਸਲਮਾਨ ਮਸਜਿਦ ਦੇ ਵਿੱਚ ਜਾਂਦਾ, ਸਿੱਖ ਆ ਜਿਹੜਾ ਗੁਰੂ ਘਰ ਆਉਂਦਾ, ਤਾਂ ਉੱਥੇ ਜੇ ਜਾਂਦੇ ਆ ਤਾਂ ਮਨ ਚਿੱਤ ਇਕਾਗਰ ਹੋ ਕੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਧਿਆਨ ਜੋੜ ਕੇ ਬੈਠ ਗਏ। ਜੇ ਅਸੀਂ ਆਏ ਹਾਂ ਤਾਂ ਕੁਝ ਨਾ ਕੁਝ ਲੈ ਕੇ ਤਾਂ ਜਾਈਏ ਨਾ ਕੱਢ ਕੇ। ਫਿਰ ਪਾਤਸ਼ਾਹ ਜੀ ਕਹਿੰਦੇ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਵਾਹਿਗੁਰੂ ਕਿਉਂ ਨਹੀਂ ਸਭ ਕੁਝ ਦਿੰਦਾ ਹੈਗਾ? ਜਦੋਂ ਸਾਡਾ ਚਿੱਤ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਹੋਵੇਗਾ, ਮਨ ਚਿੱਤ ਇਕਾਗਰ ਹੋ ਕਰਕੇ ਅਸੀਂ ਅਰਦਾਸ ਕਰਾਂਗੇ, ਹਾਜ਼ਰੀ ਭਰਾਂਗੇ, ਤਾਂ ਵਾਹਿਗੁਰੂ ਸਾਡੀਆਂ ਭਾਵਨਾਵਾਂ ਪੂਰੀਆਂ ਕਰਦਾ ਹੈ। ਪਰ ਜਦੋਂ ਗੁਰੂ ਪਿਆਰੋ ਸਾਡਾ ਚਿੱਤ ਨਹੀਂ ਨਾ ਹੁੰਦਾ, ਉਦੋਂ ਫਿਰ ਸਾਡੀ ਅਰਦਾਸ ਰੱਬ ਦੇ ਘਰ ਕਬੂਲ ਨਹੀਂ ਹੁੰਦੀ, ਉਦੋਂ ਸਾਡੀ ਹਾਜ਼ਰੀ ਰੱਬ ਦੇ ਘਰ ਕਬੂਲ ਨਹੀਂ ਹੁੰਦੀ। ਤਾਂ ਹੁਣ ਸਤਿਗੁਰੂ ਦਸ਼ਮੇਸ਼ ਪਿਤਾ ਜੀ ਸਭ ਜਾਣਦੇ ਆ, ਦਿਲਾਂ ਦੀਆਂ ਬਾਤਾਂ ਜਾਣਦੇ ਆ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਗੁਰੂ ਦੇ ਸਿੱਖ ਆ ਜਿਹੜੇ ਨਾਟਕ ਮੰਡਲੀ ਦੇ ਵਿੱਚੋਂ ਮੁੜ ਆਏ। ਹੁਣ ਜਦੋਂ ਸਤਿਗੁਰੂ ਜੀ ਜਾਗੇ, ਉਦੋਂ ਪੰਜੇ ਦੇ ਪੰਜੇ ਹਾਜ਼ਰ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲਾ ਜਦੋਂ ਹੋਇਆ, ਇਸ਼ਨਾਨ ਪਾਨ ਕੀਤਾ, ਨਿਤਨੇਮ ਕੀਤਾ, ਹੁਣ ਦੀਵਾਨ ਸਜ ਰਹੇ ਹੈ। ਹੁਣ ਸਜੇ ਦੀਵਾਨ ਦੇ ਅੰਦਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕੌਤਕ ਰਚਿਆ। ਸਿੱਖ ਸੰਗਤਾਂ ਨੂੰ ਆਖਦੇ ਆ, ਕਹਿੰਦੇ ਭਾਈ ਅੱਜ ਇੱਕ ਰਾਤ ਇੱਕ ਕੌਤਕ ਹੋਇਆ।
ਜਿਹਨੇ ਹਾਜ਼ਰ ਹੋਣਾ ਸੀ ਉਹ ਹਾਜ਼ਰ ਨਹੀਂ ਹੋਇਆ, ਜਿਹਨੇ ਨਹੀਂ ਹੋਣਾ ਸੀ ਉਹ ਹਾਜ਼ਰ ਹੋ ਗਿਆ। ਸਿੱਖ ਸੰਗਤਾਂ ਨੂੰ ਤਿੰਨ ਵਾਰੀ ਬਚਨ ਆਖਿਆ। ਹੁਣ ਜਿਹੜੇ ਸਿੱਖ ਸੀਗੇ ਪੰਜ ਪਹਿਰੇਦਾਰ, ਉਹਨਾਂ ਦੇ ਮਨ ਦੇ ਵਿੱਚ ਵੱਜ ਗਈ ਵੀ ਇਹ ਤਾਂ ਗੱਲ ਸਾਡੇ ਤੇ ਢੁਕਦੀ ਹੈ। ਪਾਤਸ਼ਾਹ ਜੀ ਕਹਿੰਦੇ ਜਿਹੜੇ ਹਾਜ਼ਰ ਸਮਝਦੇ ਸੀ ਉਹ ਗੈਰ ਹਾਜ਼ਰ ਸੀ, ਜਿਹੜੇ ਗੈਰ ਹਾਜ਼ਰ ਸਮਝਦੇ ਸੀ ਉਹ ਹਾਜ਼ਰ ਸੀਗੇ। ਜਦੋਂ ਇਹ ਬਾਤ ਆਖੀ ਤਾਂ ਹੁਣ ਆਪਣੇ ਆਪ ਹੀ ਬੋਲ ਪਏ, ਕਹਿੰਦੇ ਪਾਤਸ਼ਾਹ ਜੀ ਉਹ ਜਿਹੜੇ ਸਤਿਗੁਰਾਂ ਦੇ ਕੋਲ ਤਨ ਕਰਕੇ ਖੜੇ ਸੀਗੇ, ਤਿੰਨ ਤਾਂ ਹੁਣ ਉੱਥੇ ਚਲੇ ਗਏ। ਉਹ ਕਹਿੰਦੇ ਮਹਾਰਾਜ ਅਸੀਂ ਤਾਂ ਹਾਜ਼ਰ ਸੀਗੇ, ਇਹ ਤਿੰਨ ਜਾਣੇ ਹਾਜ਼ਰ ਨਹੀਂ ਸੀਗੇ। ਮਹਾਰਾਜ ਕਹਿੰਦੇ ਤੁਹਾਨੂੰ ਤਾਂ ਪੁੱਛਿਆ ਕੋਈ ਨਹੀਂ ਹੈ। ਪਾਤਸ਼ਾਹ ਜੀ ਉਹ ਜੇ ਪੁੱਛਿਆ ਨਹੀਂ ਤਾਂ ਸਾਨੂੰ ਸਮਝ ਆ ਗਈ ਵੀ ਇਸ਼ਾਰਾ ਕਿਹਦੇ ਵੱਲ ਹੋ ਰਿਹਾ ਹੈਗਾ, ਅਸੀਂ ਇਸ ਗੱਲ ਤੋਂ ਸਮਝੇ ਆ, ਤੁਹਾਡੀ ਬਾਤ ਤੋਂ ਇਸ਼ਾਰਾ ਇਹ ਸਾਡੇ ਵੱਲ ਹੋ ਰਿਹਾ। ਮਹਾਰਾਜ ਅਸੀਂ ਤਾਂ ਹਾਜ਼ਰ ਸੀਗੇ, ਇਹ ਤਿੰਨੇ ਜਾਣੇ ਨਾਟਕ ਮੰਡਲੀ ਦੇ ਵਿੱਚ ਗਏ ਤੇ ਉੱਥੇ ਚਲੇ ਗਏ ਤੇ ਇਹਨਾਂ ਨੇ ਆਖਿਆ ਵੀ ਸਤਿਗੁਰੂ ਜੀ ਜਦੋਂ ਜਾਗਣਗੇ ਅਸੀਂ ਮੁੜ ਆਵਾਂਗੇ। ਪਰ ਪਾਤਸ਼ਾਹ ਜੀ ਅਸੀਂ ਤਾਂ ਤੁਹਾਡੀ ਕਿਰਪਾ ਦੇ ਨਾਲ ਹਾਜ਼ਰੀ ਲਵਾਈ ਹੈ। ਪਰ ਸਤਿਗੁਰੂ ਜੀ ਕਹਿੰਦੇ ਤੁਸੀਂ ਤਾਂ ਇੱਥੇ ਹਾਜ਼ਰ ਹੈ ਹੀ ਕੋਈ ਨਹੀਂ ਸੀ। ਤੁਸੀਂ ਆਖਦੇ ਹੋ ਵੀ ਅਸੀਂ ਹਾਜ਼ਰ ਸੀਗੇ, ਪਰ ਤੁਸੀਂ ਹਾਜ਼ਰ ਹੈ ਹੀ ਕੋਈ ਨਹੀਂ ਸੀ, ਤੁਹਾਡੀ ਤਾਂ ਹਾਜ਼ਰੀ ਲੱਗੀ ਕੋਈ ਨਹੀਂ। ਪਾਤਸ਼ਾਹ ਜੀ ਉਹ ਅਸੀਂ ਤਾਂ ਇੱਥੇ ਹੀ ਸੀਗੇ ਨਾ। ਪਾਤਸ਼ਾਹ ਜੀ ਕਹਿੰਦੇ ਤੁਸੀਂ ਭਾਈ ਨਾਟਕ ਮੰਡਲੀ ਦੇ ਵਿੱਚ ਸੀਗੇ, ਤੁਹਾਡਾ ਚਿੱਤ ਉੱਥੇ ਸੀ ਵੀ ਅਸੀਂ ਵੀ ਸ਼ਾਇਦ ਜੇ ਚਲੇ ਜਾਂਦੇ ਤਾਂ ਅਸੀਂ ਵੀ ਨਾਟਕ ਦੇਖਦੇ, ਉਹ ਦੇਖੀ ਜਾਂਦੇ ਹੋਣਗੇ। ਪਰ ਜਿਹੜੇ ਇਹ ਨਾਟਕ ਦੇ ਵਿੱਚ ਗਏ ਤਿੰਨ ਜਾਣੇ ਡਰਾਮਾ ਦੇਖਣ ਦੇ ਵਾਸਤੇ, ਇਹਨਾਂ ਦਾ ਚਿੱਤ ਉੱਥੇ ਸੀ ਵੀ ਜੇ ਸਤਿਗੁਰੂ ਜੀ ਜਾਗ ਪਏ ਤਾਂ ਝਿੜਕਾਂ ਪੈਣਗੀਆਂ। ਬੈਠੇ ਉੱਥੇ ਹੈ ਸਰੀਰ ਕਰਕੇ, ਮਨ ਇਹਨਾਂ ਦਾ ਇੱਥੇ ਹੈ। ਤੁਸੀਂ ਸਰੀਰ ਕਰਕੇ ਸਾਡੇ ਕੋਲ ਬੈਠੇ ਹੋ, ਪਹਿਰਾ ਦੇ ਰਹੇ ਹੋ, ਤੇ ਪਰ ਮਨ ਤੁਹਾਡਾ ਨਾਟਕ ਮੰਡਲੀ ਦੇ ਵਿੱਚ, ਤੁਹਾਡੀ ਹਾਜ਼ਰੀ ਉੱਥੇ ਲੱਗੀ, ਉਹਨਾਂ ਦੀ ਹਾਜ਼ਰੀ ਇੱਥੇ ਲੱਗੀ ਹੈ। ਪਾਤਸ਼ਾਹ ਜੀ ਕਹਿੰਦੇ ਭਾਈ ਜੇ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠਣਾ ਹੈ ਤਾਂ ਤੁਹਾਡਾ ਚਿੱਤ ਵੀ ਤੇ ਤੁਹਾਡਾ ਸਰੀਰ ਵੀ, ਦੋਨੇ ਚੀਜ਼ਾਂ, ਤਨ ਵੀ ਤੇ ਮਨ ਵੀ ਇੱਥੇ ਹੋਣਾ ਚਾਹੀਦਾ। ਜੇ ਤਨ ਇਕੱਲਾ ਇੱਥੇ ਆ, ਮਨ ਨਹੀਂ, ਤਾਂ ਫਿਰ ਹਾਜ਼ਰੀ ਨਹੀਂ ਲੱਗਦੀ।
ਇਸ ਕਰਕੇ ਸਾਡਾ ਸਰੀਰ ਆ ਗਿਆ, ਇਕੱਲਾ ਸਰੀਰ ਨਹੀਂ ਦੇਖਣਾ ਅਸੀਂ ਵੀ ਅਸੀਂ ਚੱਲ ਕੇ ਆ ਗਏ ਜੀ, ਫਲਾਣੇ ਨੇ ਦੇਖ ਲਿਆ ਸਾਨੂੰ ਵੀ ਭਾਈ ਫਲਾਨਾ ਆ ਗਿਆ ਗੁਰੂ ਘਰ। ਨਹੀਂ ਭਾਈ, ਸਾਡਾ ਮਨ ਵੀ ਇੱਥੇ ਹੋਣਾ ਚਾਹੀਦਾ। ਮਨ ਤਾਂ ਘਰੇ ਛੱਡੇ ਆਉਣੇ ਆ, ਇਕੱਲੇ ਸਰੀਰ ਨੂੰ ਲੈ ਆਉਣੇ ਆ ਅਸੀਂ। ਸਤਿਗੁਰੂ ਜੀ ਨੇ ਸਰੀਰ ਨਹੀਂ ਦੇਖਣਾ, ਸਤਿਗੁਰਾਂ ਨੇ ਸਾਡਾ ਮਨ ਦੇਖਣਾ ਹੈਗਾ। ਸਤਿਗੁਰਾਂ ਨੂੰ ਸਰੀਰ ਦੀ ਲੋੜ ਨਹੀਂ ਹੈ, ਸਤਿਗੁਰਾਂ ਨੂੰ ਮਨ ਦੀ ਲੋੜ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਤੇ ਫਿਰ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਆ। ਫਿਰ ਭਾਈ ਜਦੋਂ ਮਨ ਇੱਥੇ ਹੋਵੇ, ਜਿਹੜੀ ਸਿੱਖਿਆ ਸਤਿਗੁਰੂ ਜੀ ਦਿੰਦੇ ਆ ਉਹ ਸਾਡੇ ਮਨ ਦੇ ਵਿੱਚ ਵਸ ਜਾਂਦੀ ਹੈ। ਹੁਣ ਦੁਨੀਆ ਦੇ ਲੋਕ ਆ ਜਿਹੜੇ ਵਰਲਡ ਲੈਵਲ ਤੇ ਕਥਾ ਚੱਲਦੀ ਹੈ, ਟੈਲੀਵਿਜ਼ਨਾਂ ਤੇ ਕਥਾ ਚੱਲਦੀ ਹੈ, ਮੋਬਾਈਲਾਂ ਤੇ ਬਹੁਤ ਕੁਝ ਚੱਲਦਾ ਹੈ। ਉੱਦਾਂ ਆਪਾਂ ਹਰ ਇੱਕ ਗੁਰੂ ਘਰ ਦੇ ਵਿੱਚ ਕਥਾ ਚੱਲਦੀ ਹੈ, ਗੁਰੂ ਦੇ ਬਚਨ ਸੁਣਾਏ ਜਾਂਦੇ ਹੈ, ਗੁਰੂ ਦੀ ਬਾਣੀ ਸੁਣਾਈ ਜਾਂਦੀ ਹੈ। ਪਰ ਗੁਰੂ ਪਿਆਰਿਓ, ਅਮਲ ਕਿਸੇ ਤੇ ਨਹੀਂ ਹੈ। ਮਸਾਂ ਹੀ ਕੋਈ ਇੱਕ ਦੋ ਜਣਿਆਂ ਤੇ ਅਮਲ ਹੁੰਦਾ ਹੈਗਾ। ਕਿਉਂ ਨਹੀਂ ਹੁੰਦਾ? ਅਸੀਂ ਕਿਉਂ ਨਹੀਂ ਅਮਲ ਕਰਦੇ? ਕਿਉਂ ਅਸੀਂ ਭੁੱਲ ਜਾਂਦੇ ਹਾਂ ਜਿਹੜਾ ਕੁਛ ਸੁਣਾਇਆ? ਕਿਉਂਕਿ ਸਾਡਾ ਚਿੱਤ ਆ ਜਿਹੜਾ ਉਹ ਇੱਥੇ ਨਹੀਂ। ਚਿੱਤ ਸਾਡਾ ਘਰੇ ਫਿਰਦਾ ਹੁੰਦਾ ਤੇ ਸਰੀਰ ਸਾਡਾ ਇੱਥੇ ਬੈਠਾ ਹੁੰਦਾ। ਇਸ ਕਰਕੇ ਫਿਰ ਇਕੱਲਾ ਸਰੀਰ ਹੀ ਹੁੰਦਾ ਗਾ ਤੇ ਮਨ ਦੀ ਹਾਜ਼ਰੀ ਲੱਗਣੀ ਆ, ਮਨ ਹੁੰਦਾ ਕੋਈ ਨਹੀਂ, ਗੈਰ ਹਾਜ਼ਰ ਹੋ ਜਾਂਦੇ। ਤੇ ਸਤਿਗੁਰੂ ਜੀ ਕਹਿੰਦੇ ਭਾਈ ਜੇ ਹਾਜ਼ਰ ਹੋਣਾ ਤਾਂ ਨਾਲ ਆਪਣੇ ਮਨ ਨੂੰ ਵੀ ਲੈ ਕੇ ਆਓ, ਫੇਰ ਸਤਿਗੁਰੂ ਜੀ ਹਾਜ਼ਰੀ ਸਾਡੀ ਭਾਈ ਜ਼ਰੂਰ ਲਵਾਉਣਗੇ। ਹੁਣ ਸਤਿਗੁਰੂ ਜੀ ਸਾਡੀ ਹਾਜ਼ਰੀ ਕਿਵੇਂ ਲਵਾਉਣ ਜਦੋਂ ਅਸੀਂ ਹੈ ਹੀ ਇੱਥੇ ਹੈ ਨਹੀਂ। ਸਰੀਰ ਦੀ ਹਾਜ਼ਰੀ ਸਤਿਗੁਰੂ ਜੀ ਲਾਉਂਦੇ ਕੋਈ ਨਹੀਂ, ਹਾਜ਼ਰੀ ਸਤਿਗੁਰੂ ਜੀ ਮਨ ਦੀ ਲਾਉਂਦੇ ਆ। ਮਨ ਸਾਡਾ ਘਰੇ ਬੈਠਾ ਕੰਮਾਂ ਕਾਰਾਂ 'ਚ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਤੁਹਾਡਾ ਮਨ ਸਾਨੂੰ ਚਾਹੀਦਾ ਹੈ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਭਾਈ ਹਰੀ ਪ੍ਰਭੂ ਪ੍ਰਮਾਤਮਾ ਸਦਾ ਹੀ ਨਾਲ ਹੈ, ਪਰ ਜੇ ਤੇਰਾ ਮਨ ਤੇਰੇ ਨਾਲ ਹੋਵੇ ਨਾ, ਫਿਰ ਸਤਿਗੁਰੂ ਜੀ ਨਾਲ ਹੀ ਹੈ। ਸਤਿਗੁਰ ਸੰਗ ਸਦਾ ਹੈ ਨਾਲੇ। ਪਰ ਜੇ ਤੇਰਾ ਮਨ ਨਹੀਂ ਤੇਰੇ ਨਾਲ, ਫੇਰ ਪਿਆਰਿਆ ਫਿਰ ਸਤਿਗੁਰੂ ਜੀ ਵੀ ਕਹਿੰਦੇ ਹੁਣ ਇਹਨੂੰ ਕੀ ਸਮਝਾਈਏ, ਮਨ ਤਾਂ ਇਹਦਾ ਘਰੇ ਪਿਆ ਹੈਗਾ। ਗੱਡੀ ਚਲਾਉਂਦੇ ਆ, ਸਾਈਕਲ ਚਲਾਉਂਦੇ ਆ, ਮੋਟਰਸਾਈਕਲ ਚਲਾਉਂਦੇ ਆ, ਕੋਈ ਤੁਰਦੇ ਆ, ਕਈ ਵਾਰ ਤੁਰੇ ਜਾਂਦੇ ਮਨੁੱਖ ਦੇਖੇ ਹੈਗੇ ਕੱਛ ਦੇ ਵਿੱਚ ਵੱਜ ਜਾਂਦੇ ਆ, ਕਿਉਂਕਿ ਧਿਆਨ ਨਹੀਂ ਹੁੰਦਾ ਉਹਨਾਂ ਦਾ, ਟੈਨਸ਼ਨਾਂ ਦੇ ਵਿੱਚ ਧਿਆਨ ਹੁੰਦਾ ਹੈਗਾ, ਪਤਾ ਨਹੀਂ ਕਿੱਥੇ ਧਿਆਨ ਤੁਰਿਆ ਫਿਰਦਾ ਹੈ, ਮਨ ਕਿਤੇ ਹੋਰ ਹੁੰਦਾ ਤੇ ਸਰੀਰ ਕਰਕੇ ਤੁਰੇ ਜਾਂਦੇ ਹੁੰਦੇ ਆ।
ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਜਦੋਂ ਫਿਰ ਭਰੇ ਦੀਵਾਨ ਦੇ ਵਿੱਚ ਇਹ ਬਾਤ ਆਖੀ ਤਾਂ ਸਤਿਗੁਰਾਂ ਦੇ ਸਿੱਖ ਆ ਜਿਹੜੇ ਸਤਿਗੁਰਾਂ ਤੋਂ ਖਿਮਾ ਮੰਗਦੇ ਆ, ਮਹਾਰਾਜ ਸਾਨੂੰ ਇਸ ਗੱਲ ਦੀ ਸਮਝ ਨਹੀਂ ਸੀ। ਪਾਤਸ਼ਾਹ ਜੀ ਕਹਿੰਦੇ ਕੋਈ ਗੱਲ ਨਹੀਂ, ਜੇ ਤੁਹਾਨੂੰ ਸਮਝ ਨਹੀਂ ਤਾਂ ਤਾਂਹੀਓ ਸਮਝਾਇਆ। ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ। ਸਤਿਗੁਰੂ ਜੀ ਝਿੜਕਦੇ ਵੀ ਹੈ ਤੇ ਉਪਦੇਸ਼ ਵੀ ਦਿੰਦੇ ਆ ਤੇ ਗਲ ਦੇ ਨਾਲ ਵੀ ਲਾਉਂਦੇ ਆ, ਪਿਆਰ ਵੀ ਦਿੰਦੇ ਆ। ਤੇ ਸਤਿਗੁਰੂ ਜੀ ਆਖਦੇ ਆ, ਕਹਿੰਦੇ ਆਗੈ ਸਮਝ ਚੱਲੋ ਨੰਦ ਲਾਲਾ, ਪਾਛੈ ਸੋ ਬੀਤੀ ਸੋ ਬੀਤੀ। ਪਿੱਛੇ ਜੋ ਬੀਤ ਗਿਆ ਭਾਈ ਗੁਰਸਿੱਖੋ ਛੱਡੋ, ਅੱਗੇ ਆਉਣ ਵਾਲਾ ਸਮਾਂ ਸੰਭਾਲੋ, ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕਰਨਾ ਕਰੋ। ਸਤਿਗੁਰੂ ਦੀ ਕਿਰਪਾ ਦੇ ਨਾਲ ਤੁਹਾਡਾ ਲੋਕ ਤੇ ਤੁਹਾਡਾ ਪਰਲੋਕ ਸਤਿਗੁਰੂ ਦੀ ਕਿਰਪਾ ਦੇ ਨਾਲ ਸਵਰ ਜਾਵੇਗਾ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਗੁਰਸਿੱਖਾਂ ਨੂੰ ਮੱਤ ਬੁੱਧ ਸਮੱਤ ਬਖਸ਼ਿਸ਼ ਕਰਨਾ ਕੀਤੀ, ਸੋ ਸਿੱਖਿਆ ਦੇਣਾ ਕੀਤੀ ਭਾਈ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ। ਸੋ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਸਤਿਗੁਰੂ ਜੀ ਲੰਬਾ ਟਾਈਮ ਰਹੇ। ਆਪਾਂ ਕਈ ਦਿਨ ਹੋ ਗਏ ਆਪਾਂ ਨੂੰ ਰੋਜ਼ ਆਪਾਂ ਦਮਦਮਾ ਸਾਹਿਬ ਦਾ ਪਾਵਨ ਇਤਿਹਾਸ ਸਰਵਣ ਕਰਦੇ ਆ। ਇੱਕ ਦੋ ਦਿਨ ਹੋਰ ਲੱਗਣਗੇ, ਉਸ ਤੋਂ ਬਾਅਦ ਦੇ ਵਿੱਚ ਫਿਰ ਅੱਗੇ ਸਤਿਗੁਰੂ ਜੀ ਚਾਲਾ ਪਾਉਣਗੇ, ਅੱਗੇ ਆਪਾਂ ਇਤਿਹਾਸ ਨੂੰ ਸ਼ੁਰੂ ਕਰਾਂਗੇ। ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸੇਤੀ। ਮਨ ਵਜੀਆ ਵਧਾਈਆ, ਰਾਗ ਰਤਨ ਪ੍ਰਵਾਨ ਪਈਆ, ਸ਼ਬਦ ਗਾਵਣ ਆਈਆ, ਸ਼ਬਦ ਤਾਂ ਗਾਵੋ ਹਰਿ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰੁ ਕਰੀ ਤੇਰਾ, ਕਾਜ ਸਭ ਸਵਾਰਣਾ, ਸਭਨਾ ਕਲਾ ਸਮਰੱਥ ਸੁਆਮੀ। ਸੋ ਕਮ ਨ ਵਿਸਾਰੀ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ ਸਾਚੇ ਸਾਹਿਬਾ। ਕਿਆ ਨਾਹੀ ਘਰ ਤੇਰਾ, ਕਰਤਾ ਤੇਰਾ ਸੁਖ ਸਾਹ, ਜੇ ਦੇ ਸੋ ਪਾਵੇ, ਸਦਾ ਸਿਫਤਿ ਸਲਾਹ ਤੇਰੀ। ਨਾ ਮਨ ਵਸਾਵੇ, ਨਾ ਮਨ ਕਾ ਮਨ ਸਿਆ, ਵਾਜੇ ਸਤ ਕਰੇ। ਕਹੈ ਨਾਨਕ।